ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਹਾਂ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ।
ਜ਼ਕਰੀਆ, ਅੱਜ ਆਪਾਂ ਜਿਹੜੀ ਵੀਡੀਓ ਦੇਖਣੀ ਨਾ, ਉਹ ਵੀਡੀਓ ਇਹ ਵੇ ਕਿ ਜਿਹੜਾ ਨਾ ਤੀਰਥਾਂ ਤੇ ਜਾ ਜਾ ਕੇ ਜਾਂ ਮੁਕੱਦਸ ਮਕਾਮਾਤ ਤੇ ਜਾ ਜਾ ਕੇ ਸਾਡੇ ਦਿਲਾਂ ਤੇ ਮੈਲ ਚੜ੍ਹ ਗਈ ਹੈ। ਹਾਲਾਂਕਿ ਇਹ ਗੱਲ ਹੀ ਅਜੀਬ ਹੈ ਕਿ ਉੱਥੇ ਜਾ ਤੇ ਮੈਲ ਖਤਮ ਹੁੰਦੀ, ਲੇਕਿਨ ਮੈਲ ਜਿਹੜੀ ਚੜ੍ਹ ਗਈ ਹੈ ਨਾ, ਉਹਨੂੰ ਖਤਮ ਕਿਵੇਂ ਕਰਨਾ ਹੈ। ਇਹ ਬਾਈ Ranjit Singh dhadrian wale ਦੀ ਵੀਡੀਓ ਹੈ ਤੇ ਆਪਾਂ ਹੁਣ ਜਲਦੀ ਨਾਲ ਵੀਡੀਓ ਸ਼ੁਰੂ ਕਰਨੇ ਆ।
ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਗੱਲ ਬਚਨ ਨੂੰ ਸੁਣਨ ਦੀ, ਬਚਨ ਨੂੰ ਮੰਨਣ ਦੀ, ਬਚਨ ਨੂੰ ਕਮਾਉਣ ਦੀ ਹੈ। ਬਸ ਮੈਂ ਆਪਣੀ ਜ਼ਿੰਦਗੀ 'ਚ ਗੁਰਬਾਣੀ ਦਾ ਬਚਨ ਸੁਣਨਾ ਹੈ, ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਓ, ਇਹੋ ਹੀ ਨਹਾਉਣਾ ਹੈ। ਮਨ ਦਾ ਇਸ਼ਨਾਨ ਇਹੋ ਹੀ ਹੈ। ਸਰੀਰ ਭਾਵੇਂ ਲੱਖਾਂ ਵਾਰੀ ਨਹਾਈ ਜਾਓ, ਕੋਈ ਫਰਕ ਨਹੀਂ ਪੈਂਦਾ। ਘਰੇ ਨਹਾ ਲੈ, ਤੀਰਥਾਂ ਤੇ ਨਹਾ ਲੈ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖਾਂ ਵਾਰੀ ਨਹਾ ਲੈ ਭਾਈ ਭਾਵੇਂ, ਬਚਨ ਨਾ ਮੰਨਿਆ ਕੋਈ ਫਾਇਦਾ ਨਹੀਂ ਹੈ।
ਲੱਖ ਵਾਰ।
ਹੁਣ ਜੇ ਬਚਨ ਨਹੀਂ ਮੰਨਿਆ, ਦੁਨੀਆ ਲੱਖਾਂ ਹੀ ਨਹਾਉਂਦੀ ਫਿਰਦੀ ਹੈ। ਥੋੜੇ ਤੀਰਥ ਨੇ, ਥੋੜੇ ਤੀਰਥ ਸਥਾਨ ਨੇ, ਥੋੜੇ ਇੱਥੇ ਨਹਾਉਣ ਵਾਲੇ ਯਾਤਰੂਆਂ ਦਾ ਕਿਹੜਾ ਘਾਟਾ ਹੈ। ਪਰ ਬਚਨ ਮੰਨਣ ਵਾਲੇ, ਜ਼ਿੰਦਗੀ ਵਿੱਚ ਲਾਗੂ ਕਰਨ ਵਾਲੇ ਥੋੜੇ ਹਨ। ਆ ਸ਼ਬਦ ਸੁਣੋ ਜਰਾ।
ਕਰਮ ਧਰਮ ਪਾਖੰਡ ਜੋ ਦਿਸੈ, ਤਿਨ ਜਮ ਜਗਾਤੀ ਲੁਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ।
ਜਿਹੜੇ ਕਰਮ ਧਰਮ ਦਿਖਾਵੇ ਦੇ ਕਰਦੇ ਆ, ਲੋਕਾਂ ਨੂੰ ਦਿਖਾਉਣ ਲਈ, ਦੁਨੀਆ ਨੂੰ ਦਿਖਾਉਣ ਲਈ, ਕਹਿੰਦੇ ਰਾਹ 'ਚ ਹੀ ਲੁੱਟੇ ਜਾਂਦੇ ਬੰਦੇ ਤੇ ਸਿਰੇ ਤੱਕ ਤੇ ਪਹੁੰਚਦੀ ਨਹੀਂ ਗੱਲ। ਵੇਖੋ, ਜਿਹੜਾ ਕਰਮ ਧਰਮ ਤੁਹਾਡਾ ਮਨ ਬਦਲੇ, ਤੁਹਾਡੇ ਮਨ ਨੂੰ ਚੇਂਜ ਕਰੇ, ਫਿਰ ਤੇ ਕਰਮ ਧਰਮ ਠੀਕ ਹੈ। ਪਰ ਸਗੋਂ ਈਗੋ ਵਧਾਈ ਜਾਂਦੇ ਆ, ਹੰਕਾਰ ਵਧਾਈ ਜਾਂਦੇ ਆ, ਜੀ ਮੈਂ ਆਹ ਪਾਠ ਕਰਦਾ, ਮੈਂ ਆਹ ਕਰਦਾ, ਮੈਂ ਆਹ ਕਰਦਾ, ਮੈਂ ਆਹ ਕਰਦਾ। ਕਹਿੰਦੇ ਤੇ ਰਾਹ 'ਚ ਹੀ ਲੁੱਟੇ ਲੱਟੇ ਜਾਂਦੇ, ਸਿਰੇ ਤੱਕ ਤੇ ਗੱਲ ਪਹੁੰਚਦੀ ਨਹੀਂ। ਜਮ ਜਾਗਾਤੀ ਲੂਟੈ, ਵਕਾਰ ਹੀ ਲੁੱਟ ਕੇ ਲੈ ਜਾਂਦੇ। ਵਕਾਰ ਕਿਵੇਂ? ਮੈਂ ਬਹੁਤ ਪਾਠ ਕਰਦਾ, ਮੈਂ ਬਹੁਤ ਗੁਰਸਿੱਖ ਹਾਂ। ਉਹ ਰਾਹ 'ਚ ਹੀ ਲੁੱਟਿਆ ਜਾਂਦਾ, ਸਿਰੇ ਨਹੀਂ ਪਹੁੰਚਦਾ। ਬੰਦੇ ਨੂੰ ਫਾਇਦਾ ਤੇ ਹੋਇਆ ਹੀ ਨਾ। ਨਾਲੇ ਪਾਠ ਕੀਤਾ ਪਰ ਫਾਇਦਾ ਨਹੀਂ ਹੋਇਆ, ਤੀਰਥਾਂ ਤੇ ਗਿਆ ਫਾਇਦਾ ਨਹੀਂ ਹੋਇਆ, ਕਿਉਂਕਿ ਰਾਹ 'ਚ ਲੁੱਟਿਆ ਗਿਆ। ਆਪਣੇ ਮਨ ਦੇ ਉੱਤੇ ਲਾਗੂ ਤੇ ਕੀਤਾ ਹੀ ਨਾ, ਕੰਮ ਤੇ ਕੀਤਾ ਹੀ ਨਾ। ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਨਿਰਬਾਣ ਕੀਰਤਨ ਕਰਿਆ ਕਰੋ, ਸਾਜ਼ਾਂ ਨਾਲ ਨਹੀਂ, ਆਪਣੇ ਮਨ ਨਾਲ ਕੀਰਤਨ ਕਰਿਆ ਕਰ। ਮਨ ਨਾਲ ਕੀਰਤੀ ਕਰੀ ਜਾਇਆ ਕਰ ਜਿਵੇਂ ਦੀ ਤੈਨੂੰ ਆਉਂਦੀ ਹੈ। ਮਨ ਕਰਕੇ ਵਾਹ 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 ਵਾਹ, ਕੁਦਰਤ ਦੇ ਰੰਗ ਰੰਗ ਤਮਾਸ਼ੇ ਵੇਖ ਕੇ ਵਾਹ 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 ਕਰਦਾ ਰਿਹਾ ਕਰ।
ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਇਹ ਤੇ ਮਾੜਾ ਜਿਹਾ ਵੀ ਜੇ ਕਿਤੇ ਕਰਨ ਲੱਗ ਜੇ ਤੈਨੂੰ ਨਜ਼ਾਰਾ ਆ ਜੇ, ਵਿਕਾਰਾਂ ਤੋਂ ਛੁੱਟ ਜਾਏਗਾ। ਅਗਲੀ ਪੰਕਤੀ ਹੈ ਸੰਤੋ ਹਾਂ ਪੜੋ।
ਸੰਤੋ ਸਾਗਰ ਪਾਰੀ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ।
ਖੇਡ ਸਾਰੀ ਬਚਨ ਨੂੰ ਕਮਾਉਣ ਦੀ ਹੈ। ਸਤਿਗੁਰ ਦੇ ਬਚਨ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ, ਜੇ ਲਾਗੂ ਨਹੀਂ ਕੀਤਾ ਫਿਰ ਅੱਗੇ ਸੁਣ ਲਓ। ਹਾਂਜੀ।
ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ।
ਕੋਟ ਕਰੋੜਾਂ ਤੀਰਥ ਦੇ ਇਸ਼ਨਾਨ, ਇੱਕ ਦੋ ਤੀਰਥਾਂ ਦੇ ਨਹੀਂ, ਕਰੋੜਾਂ ਤੀਰਥਾਂ ਦੇ ਇਸ਼ਨਾਨ ਕਰਕੇ ਵੀ ਮੈਲ ਭਰ ਗਈ।
ਕਰੋੜ।
ਕਹਿੰਦੇ ਸਗੋਂ ਅੰਦਰ ਹੋਣਾ ਤੇ ਚਾਹੀਦਾ ਸੀ ਸਫਾਈ ਹੋਵੇ, ਬੰਦਾ ਸਗੋਂ ਜ਼ਿਆਦਾ ਮੈਲ ਭਰ ਗਈ। ਕਹਿੰਦੇ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋ ਗਿਆ। ਹੋਣਾ ਚਾਹੀਦਾ ਸੀ ਫਾਇਦਾ, ਸਗੋਂ ਨੁਕਸਾਨ ਹੋ ਗਿਆ, ਕਿਉਂਕਿ ਕਮਾਇਆ ਨਹੀਂ ਜ਼ਿੰਦਗੀ 'ਚ, ਬਚਨ ਤੇ ਮੰਨਦਾ ਨਹੀਂ, ਗੁਰਬਾਣੀ ਨੂੰ ਜ਼ਿੰਦਗੀ 'ਚ ਲਾਗੂ ਨਹੀਂ ਕਰਦੇ। ਕਰੋੜਾਂ ਤੀਰਥਾਂ ਦੇ ਇਸ਼ਨਾਨਾਂ ਦਾ ਵੀ ਫਾਇਦਾ ਕੋਈ ਨਾ ਹੋਇਆ, ਸਗੋਂ ਹੰਕਾਰ ਵੱਧ ਗਿਆ। ਕੀ ਤਰੀਕਾ ਹੈ? ਦੋਨੇ ਪੰਕਤੀਆਂ ਦੁਬਾਰਾ ਇਕੱਠੀਆਂ ਸੁਣੋ।
ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੈ।
ਕਹਿੰਦੇ ਥਾਂ ਥਾਂ ਤੇ ਨਹਾਉਣ ਨਾਲੋਂ ਜੇ ਮਨ ਦਾ ਇਸ਼ਨਾਨ ਕਰਾਉਂਦਾ ਨਾ, ਚੰਗੀ ਸੰਗਤ ਵਿੱਚ ਬਹਿੰਦਾ, ਮੈਲ ਲਾਹੁੰਦਾ, ਆਪਣੀਆਂ ਗਲਤੀਆਂ ਖਤਮ ਕਰਦਾ, ਕਮੀਆਂ ਕੱਢਦਾ ਆਪਣੀਆਂ, ਵੀ ਮਨਾ ਆਹ ਮੈਲ ਹੈ ਤੇਰੇ 'ਚ, ਆਹ ਮੈਲ ਹੈ ਤੇਰੇ 'ਚ, ਆਹ ਕਮੀ ਹੈ ਤੇਰੇ 'ਚ, ਆਹ ਕਮੀ ਹੈ ਤੇਰੇ 'ਚ। ਆਪਣੀ ਮੈਲ ਕੱਢਦਾ, ਸੰਗਤ ਵਿੱਚ ਬਹਿ ਕੇ ਵਿਚਾਰ ਕਰਦਾ ਵੀ ਆਹ ਗਲਤੀਆਂ ਨੇ। ਹੁਣ ਇੱਥੇ ਕੋਈ ਬੈਠਾ ਬੰਦਾ ਕਵੇ ਯਾਰ ਮੈਂ ਨਸ਼ਾ ਕਰਦਾ, ਆਪਾਂ ਅੱਜ ਤੋਂ ਬਾਅਦ ਨਹੀਂ ਨਸ਼ਾ ਕਰਨਾ, ਮੈਲ ਲਾਹ ਕੇ ਚੱਲਿਆ, ਆਹ ਨਹਾ ਕੇ ਚੱਲਿਆ ਬੰਦਾ। ਮੈਂ ਬਹੁਤ ਗੁੱਸਾ ਕਰਦਾ, ਅੱਗੇ ਤੋਂ ਨਹੀਂ ਕਰਨਾ, ਆਪਾਂ ਨਾ ਬਸ ਹੁਣ ਸ਼ਾਂਤ ਹੋ ਜਾਇਆ ਕਰਾਂਗੇ। ਲਓ ਕਿੱਡੀ ਵਧੀਆ ਮੈਲ ਲਾਹ ਕੇ ਚੱਲਿਆ। ਆਪਾਂ ਜੀ ਅੱਜ ਤੋਂ ਬਾਅਦ ਆਹ ਕੰਮ ਗਲਤ ਕਰਦੇ ਹਾਂ, ਆਦਤ ਪਈ ਹੋਈ ਸੀ ਭੈੜੀ, ਅੱਜ ਤੋਂ ਬਾਅਦ ਨਹੀਂ ਕਰਨਾ। ਲਓ ਕਿੰਨੀ ਸੋਹਣੀ ਮੈਲ ਲਾਹ ਕੇ ਚੱਲਿਆ। ਮਨ ਦੀ ਮੈਲ ਲਾਹ ਕੇ ਚੱਲਿਆ। ਮਨ ਤੇ ਕੰਮ ਕਰੋ, ਤਨ ਤੇ ਤਨ ਦਾ ਨਿਭਾਉਣਾ ਬੜਾ ਸੌਖਾ ਹੈ, ਔਖਾ ਤੇ ਮਨ ਨੂੰ ਨਿਭਾਉਣਾ। ਤਨ ਦੀ ਮੈਲ ਲਾਹੁਣੀ ਕੀ ਔਖੀ ਹੈ? ਤੀਰਥਾਂ ਤਾਂ ਤੀਰਥ ਉਹ ਸੌਖਾ ਕੰਮ ਹੈ, ਮਨ ਦੀ ਮੈਲ ਲਾਹੁਣੀ ਸਭ ਤੋਂ ਔਖਾ ਕੰਮ ਹੈ। ਇਹ ਆਪ ਲਾਹੁਣੀ ਪੈਂਦੀ ਹੌਲੀ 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 ਹੌਲੀ। ਵੇਖੋ ਕਿਆ ਇਸ਼ਨਾਨ ਗੁਰੂ ਸਾਹਿਬ ਨੇ ਦੱਸਿਆ ਵੀ ਚੰਗੀ ਸੰਗਤ ਵਿੱਚ ਬੈਠ, ਨਿਰਮਲ ਕਰ ਆਪਣੇ ਆਪ ਨੂੰ। ਨਿਰਮਲ ਕਰਨ ਲਈ, ਮਲ ਰਹਿਤ ਕਰਨ ਲਈ ਚੰਗੀ ਸੰਗਤ ਵਿੱਚ ਬਹਿ ਕੇ ਆਪਣੀ ਮੈਲ ਲਾਹ।
ਕਿੰਨੇ ਨਜ਼ਾਰੇ ਵਾਲੀ ਗੱਲ ਹੋਵੇ ਜੇ ਬੰਦਾ ਰੋਜ਼ ਮੈਲ ਲਾਹਵੇ। ਸੰਗਤ ਕਰਦੇ ਆ, ਮੈਲ ਨਹੀਂ ਲਾਹੁੰਦੇ, ਸਗੋਂ ਹੰਕਾਰ ਕਰ ਲੈਂਦੇ ਆ। ਮੈਂ ਰੋਜ਼ ਗੁਰਦੁਆਰੇ ਜਾਂਦਾ, ਮੈਂ ਰੋਜ਼ ਪਾਠ ਕਰਦਾ, ਮੈਂ ਰੋਜ਼ ਤੀਰਥਾਂ ਤੇ ਜਾਂਦਾ, ਮੈਲ ਉੱਥੇ ਦੀ ਉੱਥੇ ਹੀ ਪਈ ਹੈ, ਉਹ ਗੰਦਗੀ ਪਈ ਹੈ, ਉਹਨੂੰ ਕੱਢੋ ਨਾਲ। ਤਰੀਕਾ ਹੀ ਗੁਰੂ ਸਾਹਿਬ ਜੀ ਨੇ ਵੇਖੋ ਇਹ ਦੱਸਿਆ। ਜੇ ਨਹੀਂ ਭਾਈ ਇਹ ਤਰੀਕਾ ਵਰਤਦੇ, ਫਿਰ ਤੀਰਥਾਂ ਤੇ ਨਹਾਈ ਜਾਓ, ਕੋਈ ਫਾਇਦਾ ਨਹੀਂ। ਫਿਰ ਅਗਲੀਆਂ ਪੰਕਤੀਆਂ ਵਿੱਚ ਕਹਿੰਦੇ ਨੇ ਜਿੰਨੇ ਮਰਜ਼ੀ ਪਾਠ ਵੀ ਪੜ੍ਹੀ ਜਾ, ਫਿਰ ਕੀ ਹੋ ਜੂ। ਅਗਲੀ ਪੰਕਤੀ 'ਚ ਇਹ ਵੀ ਹੈ। ਹਾਂਜੀ।
ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ।
ਲੈ ਹੁਣ ਜੇ ਇੱਕ ਪਹਿਲਾਂ ਤੀਰਥਾਂ ਦੀ ਗੱਲ ਕਰਤੀ ਗੁਰੂ ਸਾਹਿਬ ਨੇ, ਹੁਣ ਕਹਿੰਦੇ ਪੜ੍ਹ ਲੈ ਜਿੰਨਾ ਮਰਜ਼ੀ। ਜੇ ਰੱਟੇ ਹੀ ਲਾਈ ਜਾਂਦਾ ਵੀ ਸਵੇਰੇ ਵੀ ਪੜ੍ਹਦਾ, ਸ਼ਾਮ ਵੀ ਪੜ੍ਹਦਾ, ਸਵੇਰੇ ਵੀ ਪੜ੍ਹਦਾ, ਸ਼ਾਮ ਨੂੰ ਵੀ ਪੜ੍ਹਦਾ, ਵੇਦ ਕਤੇਬ ਬਥੇਰੇ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ।
ਪੜ੍ਹਿਆ ਹੀ ਨਹੀਂ।
ਆਪਣੇ ਆਪ ਨੂੰ ਪੜ੍ਹਦਾ ਹੈ,
ਲੱਖ ਹਜ਼ਾਰਾਂ ਕਿਤਾਬਾਂ ਪੜ੍ਹੀਆਂ।
ਇਹਨਾਂ ਨੂੰ ਇਕੱਲਾ ਪੜ੍ਹ ਪੜ੍ਹ ਕੇ ਮੁਕਤ ਕਿਵੇਂ ਹੋ ਜਾਏਗਾ ਵੀ ਮੈਂ ਹੁਣ ਪੜ੍ਹੀ ਜਾਂਦਾ, ਮੈਂ ਪੜ੍ਹੀ ਜਾਂਦਾ, ਮੈਂ ਪੜ੍ਹੀ ਜਾਂਦਾ, ਸਵੇਰੇ
ਕਦੀ ਆਪਣੇ ਆਪ ਨੂੰ ਪੜ੍ਹੇ।
ਬਾਦਸ਼ਾਹ
ਵੀ ਪੜ੍ਹ ਲੈ, ਸ਼ਾਮ ਨੂੰ ਵੀ ਪੜ੍ਹ ਲੈ, ਸਵੇਰੇ ਵੀ ਪੜ੍ਹ ਲੈ, ਸ਼ਾਮ ਨੂੰ ਵੀ ਪੜ੍ਹ ਲੈ। ਪਾਠ ਪੜ੍ਹਨ ਤੋਂ ਬਾਅਦ ਆਪਣੇ ਆਪ ਨੂੰ ਪੜ੍ਹੀਦਾ ਹੁੰਦਾ ਵੀ ਆਹ ਪਾਠ ਪੜ੍ਹ ਲਿਆ, ਹੁਣ ਮੈਂ ਵੇਖਾਂ ਭਲਾ ਮੇਰੇ ਅੰਦਰ ਕੀ ਚੱਲਦਾ, ਮੈਂ ਆਪਣੇ ਆਪ ਨੂੰ ਪੜ੍ਹਾਂ, ਮੈਂ ਤੇ ਨਹੀਂ ਗਲਤ ਕਿਤੇ, ਮੇਰੇ 'ਚ ਕਮੀ ਤੇ ਨਹੀਂ ਕਿਤੇ, ਮੇਰੇ 'ਚ ਘਾਟ ਤਾਂ ਨਹੀਂ ਕਿਤੇ। ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਵੇਦ ਕਤੇਬ ਬਥੇਰੇ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਮੰਦਰ ਮਸੀਤੀ ਭੱਜ ਭੱਜ ਵੜਦਾ, ਕਦੇ ਆਪਣੇ ਅੰਦਰ ਤੂੰ ਵੜਿਆ ਹੀ ਨਹੀਂ। ਬੁੱਲੇ ਸ਼ਾਹ ਨਿਤ ਉੱਡਦੀਆਂ ਫੜਦਾ, ਜਿਹੜਾ ਘਰ ਬੈਠਾ ਹੈ ਉਹਨੂੰ ਫੜਿਆ ਹੀ ਨਹੀਂ।
ਵੜਿਆ ਹੀ ਨਹੀਂ, ਉਹਨੂੰ ਕਦੀ ਫੜਿਆ।
ਅੰਦਰ ਤੇਰੇ ਆਨੰਦ ਸਰੂਪ ਬੈਠਾ ਹੈ। ਆਨੰਦ, ਆਨੰਦ ਸਰੂਪ ਪਰਮਾਤਮਾ ਆਨੰਦ ਸਰੂਪ ਹੈ। ਆਨੰਦ ਸਰੂਪ ਮਿਲ ਗਿਆ ਅੰਦਰੋਂ ਹੀ, ਅੰਦਰੋਂ ਹੀ ਮਿਲ ਜਾਂਦਾ। ਤੇ ਕਹਿੰਦੇ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ, ਹੋਰ ਹੀ ਪਾਸੇ ਤੁਰਿਆ ਫਿਰਦਾ। ਤੇਰੇ ਅੰਦਰ ਹੀ ਆਨੰਦ ਦਾ ਸਾਗਰ ਠਾਠਾਂ ਮਾਰਦਾ ਹੈ, ਐ ਠਾਠਾਂ ਮਾਰਦਾ ਸਮੁੰਦਰ ਆਨੰਦ ਦਾ, ਆਨੰਦ ਦਾ ਸਾਗਰ ਤੇਰੇ ਅੰਦਰ ਪਰਮਾਤਮਾ ਆਨੰਦ ਸਰੂਪ ਹੋ ਕੇ ਤੇਰੇ ਅੰਦਰ ਠਾਠਾਂ ਮਾਰਦਾ ਹੈ। ਤੂੰ ਨਜ਼ਾਰਾ ਲੈ, ਚੁੱਭਾ ਲਾ, ਉਹਦੇ ਵਿੱਚ ਇਸ਼ਨਾਨ ਕਰ, ਮੈਲ ਲਾਹ ਆਪਣੀ। ਤੀਰਥਾਂ ਤੇ ਬਥੇਰਾ ਨਹਾ ਲਿਆ, ਆਪਣੇ ਆਪ ਨੂੰ ਪੜ੍ਹ ਕੇ ਵੇਖ ਭਾਈ। ਗ੍ਰੰਥ ਪੜ੍ਹਨੇ ਸੌਖੇ ਨੇ, ਆਪਣੇ ਆਪ ਨੂੰ ਪੜ੍ਹਨਾ ਔਖਾ ਹੈ, ਆਪਣੇ ਆਪ ਨੂੰ ਬਦਲਣਾ ਔਖਾ ਹੈ। ਇਸੇ ਕਰਕੇ ਲੋਕੀ ਬਾਹਰ ਨੂੰ ਫਿਰਦੇ ਰਹਿੰਦੇ, ਅੰਦਰ ਨਹੀਂ ਕੋਈ ਜਾਂਦਾ। ਤੇ ਗੁਰੂ ਸਾਹਿਬ ਜੀ ਦਾ ਬਚਨ ਵੇਖੋ ਕਿਆ ਬਾਤ ਹੈ। ਦੇਖੋ ਦੋਨੇ ਪੰਕਤੀਆਂ ਫੇਰ ਇਕੱਠੀਆਂ ਸੁਣੋ।
ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ।
ਜਿਹੜਾ ਬੰਦਾ ਇੱਕ ਅੱਖਰ ਆਪਣੀ ਜ਼ਿੰਦਗੀ 'ਚ ਸਮਝ ਜਾਏ, ਜਾਪੇ ਮੀਨਜ਼ ਜਾਣੇ, ਸਮਝੇ ਕਹਿੰਦੇ, ਜ਼ਿੰਦਗੀ ਦੇ ਵਿੱਚ ਲਾਗੂ ਕਰੇ, ਉਹਦੀ ਨਿਰਮਲ ਸੋਭਾ ਹੁੰਦੀ ਹੈ। ਅਸਲ ਵਡਿਆਈ ਵਾਲਾ ਉਹ ਬੰਦਾ ਹੈ। ਵਡਿਆਈ ਉਹਦੀ ਕਰਨੀ ਬਣਦੀ ਹੈ ਜਿਹਨੇ ਸਮਝਿਆ। ਨਾ ਤੀਰਥਾਂ ਤੇ ਨਹਾਉਣ ਵਾਲੇ ਦੀ ਵਡਿਆਈ ਕਰਨੀ ਬਣਦੀ ਹੈ, ਨਾ ਇਕੱਲਾ ਗ੍ਰੰਥ ਪੜ੍ਹਦਾ ਸਵੇਰੇ ਉੱਠ ਕੇ। ਪੜ੍ਹਨਾ ਮਾੜਾ ਨਹੀਂ, ਪਾਠ ਜ਼ਰੂਰ ਪੜ੍ਹਨਾ ਚਾਹੀਦਾ ਹੈ, ਪਰ ਇਕੱਲੇ ਪੜ੍ਹਨ ਤੇ ਖੜ੍ਹ ਨਾ ਜਾਇਓ, ਅਗਲੇ ਸਟੈਪ ਤੇ ਵੀ ਜਾਇਆ ਕਰੋ। ਅਗਲਾ ਸਟੈਪ ਤੇ ਜਾਣਾ ਹੈ ਨਾ, ਵੀ ਪਾਠ ਇਕੱਲਾ ਪੜ੍ਹ ਲਿਆ ਆਪਾਂ, ਪੜ੍ਹ ਲਿਆ, ਪੜ੍ਹ ਲਿਆ, ਪੜ੍ਹ ਲਿਆ, ਲਓ ਪੜ੍ਹਨ ਨਾਲ ਕੀ ਹੋ ਜਾਣਾ? ਪੜ੍ਹਨ ਨਾਲ ਨਹੀਂ ਹੋ ਜਾਣਾ ਕੁਛ। ਤੁਹਾਨੂੰ ਪੜ੍ਹ ਕੇ ਅਗਲੇ ਸਟੈਪ ਤੇ ਜਾਣਾ ਪੈਣਾ, ਆਪਣੇ ਆਪ ਨੂੰ ਵੀ ਪੜ੍ਹਨਾ ਪੈਣਾ। ਤੇ ਫਿਰ ਕਹਿੰਦੇ ਇਹ ਜਿਹੜਾ ਉਪਦੇਸ਼ ਹੈ ਮਹਾਰਾਜ, ਵੀ ਇਹ ਜਿਹੜੀ ਪੜ੍ਹਨ ਵਾਲੀ ਗੱਲ ਹੈ, ਤੁਸੀਂ ਕਿਹਾ ਵੀ ਇਕੱਲੇ ਪੜ੍ਹਨ ਨਾਲ ਗੱਲ ਨਹੀਂ ਬਣਦੀ, ਤੀਰਥਾਂ ਤੇ ਗੱਲ ਨਹੀਂ ਬਣਨੀ, ਇਹ ਤੇ ਬੰਦਾ ਬਚਨ ਮੰਨੇ, ਲਾਗੂ ਕਰੇ ਜ਼ਿੰਦਗੀ 'ਚ। ਇਹ ਇਕੱਲੇ ਸਿੱਖਾਂ ਲਈ ਹੈ, ਹਿੰਦੂਆਂ ਲਈ ਹੈ, ਕਿਹਦੇ ਲਈ ਹੈ? ਮਹਾਰਾਜ ਕਹਿੰਦੇ ਕੋਈ ਹੋਵੇ, ਭਾਵੇਂ ਕੋਈ ਹੋਵੇ, ਕੋਈ ਹੋਵੇ, ਇਹ ਸਾਰਿਆਂ ਤੇ ਗੱਲ ਲਾਗੂ ਹੋਣੀ ਹੈ। ਸੁਣ ਲਓ।
ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ ਚਹੁ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈ, ਘਟ ਘਟ ਨਾਨਕ ਮਾਂਝਾ।
ਕਹਿੰਦੇ ਜਿਹੜਾ ਗੁਰਮੁਖ ਬਣ ਕੇ ਗਿਆਨ ਲੈ ਕੇ ਨਿਯਮਾਂ ਨੂੰ ਸਮਝੇ, ਨਾਮ ਜਪੇ, ਮਤਲਬ ਨਿਯਮਾਂ ਨੂੰ ਜਾਣੇ, ਤੇ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਨੂੰ ਵੇਖੇਗਾ, ਜਿਹੜਾ ਮੰਨੇਗਾ ਉਹਦਾ ਫਾਇਦਾ ਹੋਣਾ, ਭਾਵੇਂ ਖੱਤਰੀ ਹੋਵੇ, ਭਾਵੇਂ ਬਾਹਮਣ ਹੋਵੇ, ਭਾਵੇਂ ਸ਼ੂਦਰ ਹੋਵੇ, ਭਾਵੇਂ ਵੈਸ ਹੋਵੇ। ਕਹਿੰਦੇ ਜਿਹੜਾ ਵੀ ਮੰਨੇਗਾ, ਇਹਦੇ 'ਚ ਹੁਣ ਕੋਈ ਨਹੀਂ ਵੀ ਕਿਹੜੀ ਬਰਾਦਰੀ ਦਾ, ਕੋਈ ਆਵੇ, ਕੋਈ ਮੰਨ ਲਵੇ, ਆਪਣੀ ਜ਼ਿੰਦਗੀ ਨੂੰ ਬਦਲੇ ਤੇ ਸਹੀ, ਆਪਣੇ ਆਪ ਤੇ ਆਪਾਂ ਕੰਮ ਕਰੀਏ, ਆਪਣੇ ਸੁਭਾਅ ਤੇ ਕੰਮ ਕਰੀਏ, ਆਪਣੀਆਂ ਆਦਤਾਂ ਤੇ ਕੰਮ ਕਰੀਏ, ਨਹੀਂ ਤੇ ਫਾਇਦਾ ਕੀ ਹੈ?
ਹਾਂਜੀ ਜ਼ਕਰੀਆ, ਜਾ ਜਾ ਮੱਕੇ ਨਾਮ ਲਿਖਾ ਲਿਆ ਹਾਜੀ। ਕਿ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਜਿਹੜਾ ਆਪਾਂ ਮੱਕੇ ਜਾ ਜਾ ਕੇ ਲੋਕ ਜਾਂਦੇ ਨੇ, ਹੱਜ ਉਮਰੇ ਕਰਦੇ ਨੇ, ਸਿਰਫ ਨਾਮ ਨਾਲ ਲਿਖਾਉਣਾ ਚਾਹੁੰਦੇ ਨੇ ਕਿ ਹਾਜੀ।
ਹਾਂਜੀ।
ਉਲਟਾ ਇੱਕ ਜਿਹੜਾ ਮਨ ਦਾ ਸ਼ੀਸ਼ਾ ਹੈ ਨਾ, ਉਹਦੇ ਤੇ ਮੈਲ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ, ਭਾਵੇਂ ਤੀਰਥਾਂ ਤੇ ਨਹਾਵੇ, ਭਾਵੇਂ ਜਿਹੜੀਆਂ
ਭਾਵੇਂ ਆਬੇ ਜ਼ਮਜ਼ਮ ਪੀ ਲਵੇ ਤੇ ਭਾਵੇਂ ਜੋ ਮਰਜ਼ੀ ਕਰ ਲਵੇ, ਭਾਵੇਂ ਇਸ਼ਨਾਨ ਕਰੀ ਜਾਵੇ, ਜੋ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਨਹਾਈ ਜਾਵੇ,
ਲੇਕਿਨ ਜਿਹੜੀ ਮਨ ਤੇ ਮੈਲ 'ਚ ਉਹ ਉਲਟਾ ਵੱਧਦੀ ਹੈ। ਜਦੋਂ ਤੀਰਥਾਂ ਤੇ ਬੰਦਾ ਜਾਂਦਾ ਹੈ ਜਾਂ ਉਹਦੇ ਅੰਦਰ ਮਤਲਬ ਕਿ ਇੱਕ ਤਕੱਬਰ ਆ ਜਾਂਦਾ ਕਿ ਮੈਂ ਹਾਜੀ ਹਾਂ, ਮੈਂ ਨੇਕ ਆਦਮੀ ਹਾਂ, ਜਾਂ ਮੈਂ ਇੰਨੇ ਪਾਠ ਕਰਨਾ, ਮੈਂ ਹਾਫਜ਼ ਹਾਂ।
ਮਤਲਬ ਕਿ ਉਹ ਆਪਣੀ ਇਬਾਦਤ ਦਾ ਸਗੋਂ ਉਹਦੇ ਅੰਦਰ ਤਕੱਬਰ ਆ ਜਾਂਦਾ।
ਹਾਂਜੀ, ਉਹ ਕਹਿੰਦੇ ਕਿ ਜਿਹੜਾ ਇਹ ਇੱਥੋਂ ਜ਼ਬਾਨ ਨਾਲ ਤੁਸੀਂ ਬੋਲਿਆ ਜਾਂ ਜਿਸਮ ਨਾਲ ਪਰਫਾਰਮ ਕੀਤਾ, ਉਹ ਸਿਰ ਤੀਕਰ ਤੇ ਪਹੁੰਚਿਆ ਹੀ ਨਹੀਂ ਨਾ।
ਹਾਂ।
ਉਹ ਜਦੋਂ ਇੱਥੇ ਅੰਦਰ ਗਿਆ ਹੀ ਨਹੀਂ, ਜਦੋਂ ਇੱਥੇ ਪਹੁੰਚੇਗਾ ਫੇਰ ਹੀ ਗੱਲ ਬਣਨੀ ਹੈ।
ਜਾਂ ਉਹ ਅੰਦਰ ਗਿਆ ਹੀ ਨਹੀਂ। ਗਿਆਨੀ ਸੰਤ ਸਿੰਘ ਮਸਕੀਨ ਜੀ ਵੀ ਕਹਿੰਦੇ ਨਾ ਕਿ ਅਗਰ اوہ یعنی کہ بھوجن بن کے اندر جائے گا۔ ہاں جی۔ یعنی کہ جیویں بھوجن برکی جاندی اندر، ہاں جی۔ اسے طرح اگر ایہہ واہگرو یعنی کہ بھوجن بن کے اگر اندر جائے گا تے فیر ہی اندر پوتر ہوئے گا۔
ہاں جی، اندر جائے گا، اگوں جگر اوہنوں کنورٹ کرے گا، اوہ خون چ ملے گا، خون بنے گا، ہاں۔ تے کسے چیز دا فیر ہی فائدہ ہوئے گا نا۔ ہاں جی، ہاں جی۔ اس طرح ہی جیہڑی عبادات نیں یا جیہڑیاں عبادتاں نیں، بندگیاں نیں، اوہ ਮਨ تے شیشے نوں صاف کرن واسطے نیں۔ تے جیہڑی من تے میل آندی، اوہنوں صاف کرن واسطے وے۔ لیکن ساڈے جیہڑے ایتھے لوک نیں، اوہناں چ اوہ میل ہور ودھ جاندی، ودھدی جاندی اے۔
ودھ رہی، ودھ رہی۔
اوہناں دے وچ ہور تکبر آندا جاندا اے کہ بئی اسیں بڑے نیک آں، اسیں بڑے دانی آں، اسیں بڑے انج آں۔ اس چیز نوں جنا ایہہ گھٹانا اے، اوہ کاہدے نال گھٹانا اے؟ شبد نال جڑ کے، گربانی پڑھ کے، یا جیویں مسلمان نیں اوہ قرآن پاک پڑھن تے اوہنوں ایتھوں تھلے اتارن۔ ہاں جی۔ ایہہ نہیں کہ بئی ایہہ زبان، ہاں جی، زبان نال پڑھی جاؤ، پڑھی جاؤ تے من تیکر اوہدا اثر ہی نہ ہون دیو کہ ضمیر مریا ہووے، تسیں سود وی کھائی جاؤ، تسیں شراب وی پیوی جاؤ، تسیں گناہ وی کری جاؤ، تسیں مطلب کہ چوری وی کرو، ہاں۔ تے تسیں پاٹھ وی کرو۔
اوہ فیر اک جگہ نا، اوہ کہندے نا کہ اک میان چ دو تلواراں نہیں سما سکدیاں۔
ہاں جی، تے
یا لیکن کہ اک جگہ تے تسیں دنیادار وی بنے ہوئے ہو، اک جگہ تے تسیں دیندار وی بنے ہو۔
لیکن زکریا، اک گل میں ایتھے ضرور کراں گا، جیہڑے ساڈے لوک نیں نا، جیہڑے غلط کم کرن والے زیادہ تر لوک نیں، اوہناں نے نا ایہہ آسان حل بنائے ہوئے نیں کہ تیرتھ تے جا کے نہا لئیے، یا سال بعد اسیں اینا دان کر دئیے، کتے مسجد بنن ڈئی اے، یا کسے دربار تے جا کے دیگ چڑھا دئیے، تے سارا سال نہ نماز، نہ روزہ، نہ قرآن پاک، نہ کوئی تلاوت، نہ کوئی پاٹھ، مطلب کہ سکھاں چ بس اوہ اک واری کدھرے جائیے، جیویں مطلب کہ عیسائیاں چ وی انج ای اے کہ بئی اوہ جاندے نیں سال دے وچ 25 دسمبر نوں جاندے نیں، جا کے
ہندوآں نے تے باقاعدہ بندے رکھے ہوئے نیں کہ جی ساڈے اوہناں دے
ڈھولکیاں ڈھولکیاں وجائیاں اوتھے، اک دن چ ای اپنے سارے سال دے گناہ اوہ اک بس نا، مطلب کہ اوہناں نے جیہڑا مذہب اے نا یا دھرم اے نا، اوہنوں سمجھیا ای نہیں۔
اوہ تے فیر دل نوں تسلی دین
الٹا ایہہ اوہدے نال، دھرم نال یا مذہب نال اک قسم دا مذاق ہو گیا کہ بئی تسیں رب نال چلاکی لاندے جے، کہ بئی سارا سال تسیں اپنیاں عادتاں توں نہیں ہٹدے، تے اینڈ تے آ کے تسیں کی کردے جے کہ بئی اک واری تیرتھ تے نہا لیا، حضور صاحب دربار صاحب چلے گئے، انندپور، یا تسیں ایتھے ننکانہ صاحب آ گئے، آن کے ٹبکی لا لئی تے بس من صاف ہو گیا۔ باقی اصل گل اودوں بننی اے کہ جے تسیں ٹبکی لائی اے یا تسیں جیہڑا پاٹھ کیتا اے، اوہنوں ایہہ گھنڈی توں تھلے اتاریا، اپنے من چ اتاریا تے من دی میل جیہڑی، جس طرح کہ بھائی Ranjit Singh dhadrian wale کہہ رہے کہ آہستہ آہستہ کھرچنی پیندی آپ نوں ای، آہستہ آہستہ لاہنی پیندی۔ ایہہ نہیں کہ بئی اج نہا لیا تے من دی میل تے اوسے ویلے لتھ گئی۔
بابا گرو نانک جی دے یا اک شلوک نیں یا اوہناں دا فرمان اے، اوہ سہس سیانپ ਇੱਕ ਵਾਰ ਕੰਮ ਨਾ ਆਵੇ। ਇਸ ਤਰ੍ਹਾਂ ਕਰ ਕੇ ਮੇਰੇ کول غالباً غلطی ہو جائے گی کہ ਰੱਬ ਦੀ, ਪਰਵਰਦਿਗਾਰ ਪ੍ਰਭੂ ਦੀ ਦੁਨੀਆ ਦੇ ਵਿੱਚ ਚਲਾਕੀਆਂ ਨਹੀਂ ਚੱਲਦੀਆਂ, ਸਿਆਣਪਾਂ ਨਹੀਂ ਚੱਲਦੀਆਂ। ਹਾਂਜੀ। ਯਾਨੀ ਕਿ ਜਿੰਨੀ ਮਰਜ਼ੀ ਤੁਸੀਂ ਆਪਣੇ ਆਪ ਨੂੰ ਸਿਆਣਾ ਸਮਝ ਕੇ ਜਾਂ ਆਪਣੇ ਆਪ ਨੂੰ ਤੇਜ਼ ਤਰਾਰ ਸਮਝ ਕੇ, ਕਿਉਂਕਿ ਭੋਲਾ ਬੰਦਾ ਹੀ ਆ ਜਿਹੜਾ ਨਾ, ਭੋਲੇ ਬੰਦੇ ਦਾ ਦੀਨ, ਉਹਦਾ ਦੀਨ ਦੇ ਨਾਲ ਚੱਲਦਾ ਹਿਸਾਬ ਕਿਤਾਬ। ਜਦ ਕਿ ਤੇਜ਼ ਬੰਦਾ ਜਿਹੜਾ ਨਾ, ਉਹਦਾ ਸੁਭਾਅ ਨਹੀਂ ਮਿਲਦਾ ਦੀਨ ਦੇ ਨਾਲ।
ਦੀਨ ਦੇ ਨਾਲ। ਉਹ ਇਸ ਤਰ੍ਹਾਂ ਨਾ ਕਿ
ਨਾ ਉਹਦਾ ਪ੍ਰਭੂ ਦੇ ਨਾਲ ਮਿਲਦਾ, ਕਿਉਂਕਿ ਪ੍ਰਭੂ ਸਭ ਜਾਣਦਾ, ਜਿਹਨੇ ਪੈਦਾ ਕੀਤਾ, ਪਰਵਰਦਿਗਾਰ ਜਿਹਨੇ ਤੁਹਾਨੂੰ ਪੈਦਾ ਕੀਤਾ, ਤੇ ਉਹ ਇਸ ਚੀਜ਼ ਦਾ
ਤੇ ਰੱਬ ਸਭ ਚਲਾਕੀਆਂ ਜਾਣਦਾ।
ਉਹ ਸਭ ਚਲਾਕੀਆਂ ਜਾਣਦਾ।
ਤੇ ਜਿਹੜੇ ਮਨ ਦੇ ਸੱਚੇ ਲੋਕ ਹੁੰਦੇ ਨੇ, ਉਹ ਜੋ ਰੱਬ ਦਾ ਜਾਂ ਹੁਕਮ ਹੁੰਦਾ ਐ, ਪਰਮਾਤਮਾ ਦਾ ਹੁਕਮ ਹੁੰਦਾ ਨਾ, ਉਹਦੇ ਅੱਗੇ ਸਿਰ ਨੀਵਾਂ ਕਰ ਲੈਂਦੇ। ਤੇ ਦੂਸਰੇ ਜੇ ਸਿਰ ਨੀਵਾਂ ਵੀ ਕਰਦੇ ਨੇ ਤੇ ਵਿੱਚ ਉਹਨਾਂ ਦੇ ਕੋਈ ਨਾ ਕੋਈ ਖਰਾਬੀ ਹੁੰਦੀ।
ਮਿਲਨੇ ਆਂ ਦੋਸਤੋ।
ਮਿਲਨੇ ਆਂ ਦੋਸਤੋ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।